ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਸੀ ਆਪਣੀ ਲੋਕੇਸ਼ਨ ਵੱਲ ਨੂੰ। ਇੱਕ ਨਵਾਂ ਟ੍ਰਿਪ ਪਲਾਨ ਕੀਤਾ ਸੀਗਾ, ਉਸ ਦੇ ਲਈ ਆਪਾਂ ਘਰ ਤੋਂ ਹੀ ਲੰਚ ਵਗੈਰਾ, ਬ੍ਰੇਕਫਾਸਟ ਵਗੈਰਾ ਪ੍ਰਪੇਅਰ ਕਰਕੇ ਲੈ ਕੇ ਜਾ ਰਹੇ ਸੀਗੇ। ਇੱਧਰ ਆਪਾਂ ਰੱਖ ਲਈ ਸੀ ਮੈਗੀ, ਜੋ ਕਿ ਮੈਨੇ ਖਾਣੀ ਹੈ। ਇੱਧਰ ਹਸਬੈਂਡ ਲਈ ਹੋ ਰਿਹਾ ਸੀ ਪੋਹਾ ਤਿਆਰ। ਕਿਚਨ ਦਾ ਹਾਲ ਦੇਖ ਲਓ ਤੁਸੀਂ, ਸਵੇਰੇ ਸਵੇਰੇ ਕੀ ਹੋ ਰਿਹਾ। ਇੱਧਰ ਆਪਾਂ ਚਾਹ ਚੂਹ ਪੀ ਲਈ ਸੀ। ਇੱਧਰ ਆਪਾਂ ਲੰਚ ਲਈ ਪ੍ਰਪੇਅਰ ਕਰ ਰਹੇ ਸੀ ਸਬਜ਼ੀ। ਇੱਧਰ ਮਹਿਰਾਬ ਵੀ ਉੱਠ ਗਿਆ ਸੀਗਾ। ਇੱਧਰ ਆਪਾਂ ਖਾਣਾ ਵਗੈਰਾ ਰੈਡੀ ਕਰਕੇ ਇੱਧਰ ਆਪਾਂ ਸਨੈਕਸ ਟੀ ਲਈ ਰੱਖ ਲਏ ਸੀ ਮਖਾਣੇ। ਚਲੋ ਜੀ, ਆਪਾਂ ਨਿਕਲ ਗਏ ਸੀ ਆਪਣੀ ਲੋਕੇਸ਼ਨ ਲਈ। ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਨਵਾਂ ਐਡਵੈਂਚਰ ਹੋਣਾ ਚਾਹੀਦਾ। ਲਓ, ਇੱਧਰ ਮੁਸਾਫਿਰ ਵੀ ਨਿਕਲ ਗਏ ਸੀ ਆਪਣੇ ਸਫ਼ਰਾਂ ਵੱਲ ਨੂੰ। ਇੱਧਰ ਆਪਾਂ ਚਲਾ ਰਹੇ ਸੀ ਮਹਿਰਾਬ ਲਈ ਗਾਣੇ। ਲਓ ਜੀ, ਇਹਦਾ ਚੱਲ ਗਿਆ ਫੇਵਰੇਟ Song defender. ਇੱਧਰ ਤੁਸੀਂ ਵਿਊ ਚੈੱਕ ਕਰੋ।